ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਡੂਅਲ ਡਿਗਰੀ ਪ੍ਰੋਗਰਾਮ ਦੀ ਗੱਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ E T T ਦੇ ਨਾਲ ਤੁਸੀਂ B A ਵੀ ਕਰ ਸਕਦੇ ਹੋ ਐਂਡ B Ed ਦੇ ਨਾਲ ਤੁਸੀਂ M A ਵੀ ਕਰ ਸਕਦੇ ਹੋ। ਭਾਵ ਇਹ ਕਿ ਇੱਕ ਟਾਈਮ ਤੇ ਤੁਸੀਂ ਦੋ ਡਿਗਰੀਆਂ ਪ੍ਰਾਪਤ ਕਰ ਸਕਦੇ ਹੋ ਐਂਡ ਫਿਊਚਰ ਦੇ ਵਿੱਚ ਜਦੋਂ ਤੁਹਾਨੂੰ ਜੌਬ ਮਿਲੇਗੀ, ਟੈਸਟ ਕਲੀਅਰ ਕਰ ਲੈਂਦੇ ਹੋ, ਟੀਚਰ ਵਾਲੇ ਟੈਸਟ ਦੀ ਮੈਂ ਗੱਲ ਕਰ ਰਿਹਾ, ਤਾਂ ਉੱਥੇ ਵੀ ਕੋਈ ਆਬਜੈਕਸ਼ਨ ਵੇਖਣ ਨੂੰ ਨਹੀਂ ਮਿਲੇਗੀ। ਇਹਦੇ ਪਿੱਛੇ ਕੀ ਰੀਜ਼ਨ ਹੈਗੇ ਆ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਦਿਓ। ਸੋ ਗੱਲ ਕਰ ਰਹੇ ਸੀਗੇ ਡੂਅਲ ਡਿਗਰੀ ਪ੍ਰੋਗਰਾਮ ਦੀ, ਭਾਵ ਇਹ ਕਿ ਤੁਸੀਂ ਇੱਕ ਟਾਈਮ ਤੇ ਦੋ ਡਿਗਰੀਆਂ ਕਰ ਸਕਦੇ ਹੋ। ਐਗਜ਼ਾਮਪਲ ਦੇ ਨਾਲ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ। ਜਿਵੇਂ ਮੰਨ ਲਓ ਮੈਂ ਗ੍ਰੈਜੂਏਸ਼ਨ ਦੇ ਵਿੱਚ ਦਾਖਲਾ ਲੈ ਲਿਆ, ਗ੍ਰੈਜੂਏਸ਼ਨ ਦੇ ਵਿੱਚ ਮੈਂ ਦਾਖਲਾ ਲੈ ਲਿਆ, B A ਦਾ ਜਿਹੜਾ ਮੇਰਾ ਪਹਿਲਾ ਸਾਲ ਚੱਲ ਰਿਹਾ, ਤੇ B A ਦੇ ਨਾਲ ਮੈਂ ਕੋਈ ਇਹੋ ਜਿਹਾ ਕੋਰਸ ਵੀ ਕਰ ਸਕਦਾ ਹਾਂ ਜਿਹਦੀ ਐਲੀਜੀਬਿਲਟੀ ਟਵੈਲਥ ਪਾਸ ਹੈ, ਜਿਹਦੀ ਐਲੀਜੀਬਿਲਟੀ ਟਵੈਲਥ ਪਾਸ ਹੈ, ਕਿਉਂਕਿ ਤੁਸੀਂ ਹੁਣ ਐਮਏ ਵਿੱਚ ਦਾਖਲਾ ਤਾਂ ਲੈ ਨਹੀਂ ਸਕਦੇ, ਕਿਉਂਕਿ ਐਮਏ ਵਿੱਚ ਦਾਖਲਾ ਲੈਣ ਦੇ ਲਈ ਤਾਂ ਬੀਏ ਦਾ ਬੀਏ ਵਿੱਚ ਗ੍ਰੈਜੂਏਸ਼ਨ ਵਿੱਚ ਪਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਤੁਸੀਂ ਕੋਈ ਵੀ ਕੋਰਸ ਵਿੱਚ ਦਾਖਲਾ ਲੈ ਸਕਦੇ ਹੋ, ਬਟ ਇੱਕ ਕੰਡੀਸ਼ਨ ਇਹ ਹੈਗੀ ਹੈ ਕਿ ਜੇਕਰ ਤੁਹਾਡਾ ਬੀਏ ਵਾਲਾ ਜਿਹੜਾ ਕੋਰਸ ਹੈਗਾ ਆ, ਇਹ ਰੈਗੂਲਰ ਹੈ, ਜੇਕਰ ਤੁਸੀਂ ਇਸ ਕੋਰਸ ਨੂੰ ਰੈਗੂਲਰ ਕਰ ਰਹੇ ਹੋ, ਤਾਂ ਜਿਹੜਾ ਦੂਜਾ ਕੋਰਸ ਹੈਗਾ ਆ, ਉਹ ਡਿਸਟੈਂਸ ਮੋਡ ਦੇ ਵਿੱਚ ਹੋਣਾ ਚਾਹੀਦਾ ਹੈ। ਕਿਉਂਕਿ ਤੁਸੀਂ ਆਪ ਹੀ ਸੋਚੋ ਕਿ ਤੁਸੀਂ ਇੱਕ ਟਾਈਮ ਤੇ ਦੋ ਕੋਰਸ ਨੂੰ ਕਰ ਸਕਦੇ ਹੋ, ਉਹ ਵੀ ਰੈਗੂਲਰ ਮੋਡ ਦੇ ਵਿੱਚ? ਕਿਉਂਕਿ ਹੋ ਸਕਦਾ ਕਾਲਜ ਡਿਫਰੈਂਟ ਹੋਵੇ, ਉਹਨਾਂ ਦੀਆਂ ਕਲਾਸਾਂ ਵੀ ਵੱਖਰੀਆਂ ਲੱਗਣਗੀਆਂ, ਬਟ ਡਿਸਟੈਂਸ ਮੋਡ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪੋਸੀਬਲ ਹੈਗੀਆਂ ਨੇ। ਐਂਡ U G C ਨੇ ਨਵੀਆਂ ਗਾਈਡਲਾਈਨਸ ਵੀ ਕਾਫੀ ਟਾਈਮ ਪਹਿਲਾਂ ਜਾਰੀ ਕੀਤੀਆਂ ਸੀ, ਬਟ punjab university chandigarh ਦੁਆਰਾ ਇਹ ਜਿਹੜਾ ਪ੍ਰੋਗਰਾਮ ਹੈਗਾ ਜੀ, ਰੀਸੈਂਟਲੀ ਹੀ ਲਾਂਚ ਕੀਤਾ ਗਿਆ, ਜਿਹਦੇ ਵਿੱਚ ਇਹਨਾਂ ਨੇ ਕਾਫੀ ਸਾਰੇ ਜਿਹੜੇ ਕੋਰਸ ਹੈਗੇ ਆ, ਐਮਏ ਦੇ ਲਗਭਗ ਸਾਰੇ ਸਬਜੈਕਟ ਹੈਗੇ ਆ ਇਹਦੇ ਵਿੱਚ, ਐਮਏ ਦੇ ਨਾਲ ਨਾਲ ਹੋਰ ਵੀ ਬੀਏ ਵਗੈਰਾ ਵੀ ਤੁਸੀਂ ਕਰ ਸਕਦੇ ਹੋ ਐਂਡ ਜਿਹੜੇ ਵੀ ਡਿਪਲੋਮਾ ਵਰਗੇ ਕੋਰਸ ਹੈਗੇ ਆ, ਉਹਨਾਂ ਦੀ ਸਾਰਿਆਂ ਦੀ ਜਾਣਕਾਰੀ ਜਿਹੜੀ ਹੈਗੀ ਆ, ਯੂਨੀਵਰਸਿਟੀ ਦੀ ਵੈਬਸਾਈਟ ਦੇ ਉੱਤੇ ਵੀ ਪਈ ਹੈ ਐਂਡ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕੀਤੀ ਹੋਈ ਹੈ। ਸੋ ਕੁੱਲ ਮਿਲਾ ਕੇ ਤੁਸੀਂ ਇਹ ਸਾਰੇ ਕੋਰਸ ਕਰ ਸਕਦੇ ਹੋ ਕਿਸੇ ਵੀ ਰੈਗੂਲਰ ਕੋਰਸ ਦੇ ਨਾਲ। ਹੁਣ ਗੱਲ ਮੇਨ ਇਹ ਆਉਂਦੀ ਹੈ ਕਿ ਸਰ, E T T ਦੇ ਨਾਲ ਤੁਸੀਂ B A ਕਰ ਸਕਦੇ ਹੋ? ਕਿਉਂਕਿ ਕਾਫੀ ਵੀਡੀਓਜ਼ ਦੇ ਵਿੱਚ ਤਾਂ ਮੈਂ ਖੁਦ ਹੀ ਕਿਹਾ ਹੋਇਆ ਕਿ ਤੁਸੀਂ ਇੱਕ ਟਾਈਮ ਤੇ ਦੋ ਰੈਗੂਲਰ ਕੋਰਸ ਨਹੀਂ ਕਰ ਸਕਦੇ, ਬਟ ਇੱਕ ਰੈਗੂਲਰ ਦੇ ਨਾਲ ਤੁਸੀਂ ਇੱਕ ਡਿਸਟੈਂਸ ਮੋਡ ਐਜੂਕੇਸ਼ਨ ਤਾਂ ਕਰ ਹੀ ਸਕਦੇ ਹੋ। ਸੋ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਬਟ ਕਿਤੇ ਐ ਨਾ ਹੋਵੇ ਕਿ ਤੁਸੀਂ E T T ਦੇ ਵਿੱਚ ਤਾਂ ਤੁਸੀਂ ਰੈਗੂਲਰ ਦਾਖਲਾ ਲਿਆ ਹੋਇਆ ਤੇ B A ਵਿੱਚ ਵੀ ਰੈਗੂਲਰ ਦਾਖਲਾ ਲੈ ਲਿਆ, ਤੇ ਬਾਅਦ ਵਿੱਚ ਜਦੋਂ ਤੁਸੀਂ ਟੈਸਟ ਕਲੀਅਰ ਕਰ ਲਿਆ, B A ਦੇ ਆਧਾਰ ਤੇ ਤੁਸੀਂ E T T ਵਿੱਚ ਟੀਚਰ ਲੱਗਣ ਜਾ ਰਹੇ ਹੋ, ਕਿਉਂਕਿ ਦੋ ਹਜ਼ਾਰ ਪੱਚੀ ਤੋਂ ਬਾਅਦ B A compulsory ਹੈਗੀ ਆ E T T teacher ਬਣਨ ਦੇ ਲਈ ਦੋ ਹਜ਼ਾਰ ਪੱਚੀ ਤੋਂ ਬਾਅਦ। ਸੋ ਉਸ ਕੇਸ ਦੇ ਵਿੱਚ ਜੇਕਰ ਤੁਸੀਂ B A regular ਕੀਤੀ ਹੋਈ ਤੇ E T T ਵੀ ਰੈਗੂਲਰ ਕੀਤੀ ਹੋਈ ਇੱਕੋ ਟਾਈਮ ਦੇ ਉੱਤੇ, ਫਿਰ ਤਾਂ ਇਹ ਜਿਹੜਾ ਕੋਰਸ ਹੋਊਗਾ, ਜਿਹੜਾ ਤੁਸੀਂ ਸਰਟੀਫਿਕੇਟ ਪ੍ਰਾਪਤ ਕਰੋਗੇ, ਸਾਰਾ ਇਨਵੈਲਿਡ ਹੋ ਜਾਊਗਾ। ਬਟ ਜੇਕਰ ਤੁਸੀਂ E T T and B A ਇੱਕੋ ਟਾਈਮ ਤੇ ਕੀਤੀ ਹੋਈ ਹੈ, ਬਟ E T T ਤੁਹਾਡੀ ਹੈਗੀ ਆ ਰੈਗੂਲਰ, ਬਟ ਜਿਹੜੀ B A ਤੁਹਾਡੀ ਹੈਗੀ ਆ ਉਹ ਕੀ ਹੈ ਜੀ? ਉਹ ਹੈਗੀ ਆ ਡਿਸਟੈਂਸ ਮੋਡ ਦੇ ਵਿੱਚ। ਸੋ ਇਹ ਜਿਹੜਾ ਤੁਹਾਡਾ ਕੋਰਸ ਹੈਗਾ ਆ, ਇਹ ਤੁਹਾਡਾ ਵੈਲਿਡ ਹੋਵੇਗਾ। ਇਨ ਫਿਊਚਰ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਆਊਗੀ। ਕਿਉਂ? ਕਿਉਂਕਿ ਤੁਸੀਂ ਇੱਕੋ ਟਾਈਮ ਤੇ ਦੋਨੋਂ ਕਲਾਸਾਂ ਨਹੀਂ ਲਗਾ ਰਹੇ ਐਂਡ U G C ਖੁਦ ਅਲਾਉ ਕਰ ਰਹੀ ਹੈ, ਪੰਜਾਬ ਯੂਨੀਵਰਸਿਟੀ ਖੁਦ ਹੀ ਇਹ ਪ੍ਰੋਗਰਾਮ ਲੈ ਕੇ ਆਈ ਹੈ। ਸੋ ਫਿਊਚਰ ਦੇ ਵਿੱਚ ਕੋਈ ਸਮੱਸਿਆ ਨਹੀਂ ਆਊਗੀ। ਦੂਜੀ ਗੱਲ ਇਹ ਕਿ ਜੇਕਰ ਕੋਈ ਸਾਥੀ ਬੀਐਡ ਕਰ ਰਿਹਾ, ਹੋ ਸਕਦਾ ਫਸਟ ਈਅਰ ਹੋਵੇ, ਸੈਕੰਡ ਈਅਰ ਹੋਵੇ, ਤੇ ਉਹ ਸੋਚ ਰਿਹਾ ਕਿ ਯਾਰ ਮੈਂ ਐਵੇਂ ਬੀਐਡ ਵਿੱਚ ਟਾਈਮ ਖਰਾਬ ਕੀਤਾ, ਕਿਉਂਕਿ ਬੀਐਡ ਦੀ ਜਿਹੜੀ ਪੜ੍ਹਾਈ ਹੁੰਦੀ ਹੈ ਕਾਫੀ ਜ਼ਿਆਦਾ ਬੇਸਿਕ ਪੜ੍ਹਾਈ ਹੁੰਦੀ ਹੈ। ਜੇ ਕੋਈ ਨਾ ਵੀ ਪੜ੍ਹੇ ਨਾ, ਫਿਰ ਵੀ ਉਹ ਸਾਰੇ ਪ੍ਰਸ਼ਨਾਂ ਦੇ ਜਵਾਬ ਦੇ ਸਕਦਾ ਆ। ਸੋ ਕੁੱਲ ਮਿਲਾ ਕੇ ਬੀਐਡ ਦੇ ਤੁਹਾਡੇ ਦੋ ਸਾਲ ਲੱਗ ਜਾਣੇ ਆ ਤੇ ਬੰਦਾ ਸੋਚਦਾ ਕਿਉਂ ਨਾ ਯਾਰ ਮੈਂ ਪੋਸਟ ਗ੍ਰੈਜੂਏਸ਼ਨ ਕਰ ਲੈਂਦਾ। ਐਂਡ ਇੱਕ ਗੱਲ ਯਾਦ ਰੱਖਿਓ ਕਿ ਇੱਥੇ ਮੈਂ ਐਮਐਸਸੀ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਉਹਦੇ ਵਿੱਚ ਪ੍ਰੈਕਟੀਕਲ ਸਬਜੈਕਟ ਆ ਜਾਂਦੇ ਆ। ਐਮਏ ਦੇ ਕੁਝ ਸਿਲੈਕਟਿਵ ਸਿਲੈਕਟਡ ਸਬਜੈਕਟ ਹੈਗੇ ਆ, ਜਿਵੇਂ economics, English, Punjabi, Hindi, sociology, political science, ਇਹੋ ਜਿਹੇ ਕੁਝ ਸਬਜੈਕਟ ਹੈਗੇ ਆ, ਲਗਭਗ ਗਿਆਰਾਂ ਸਬਜੈਕਟ ਜਿਨ੍ਹਾਂ ਦੀ ਐਮਏ ਪ੍ਰੋਵਾਈਡ ਕੀਤੀ ਗਈ ਹੈ ਇਹਨਾਂ ਦੁਆਰਾ ਜਿਹੜਾ ਕੋਰਸ ਲਾਂਚ ਕੀਤਾ ਗਿਆ ਉਹਦੇ ਵਿੱਚ। ਸੋ ਤੁਸੀਂ ਕੁੱਲ ਮਿਲਾ ਕੇ ਗਿਆਰਾਂ ਜਾਂ ਫਿਰ ਜਿਹੜੀਆਂ ਵੀ ਐਮਏ ਹੈਗੀਆਂ ਨੇ, ਉਹ ਤੁਸੀਂ ਕਰ ਸਕਦੇ ਹੋ ਬੀਐਡ ਦੇ ਨਾਲ। ਬਟ ਇਹਦੇ ਤੇ ਵੀ ਸੇਮ ਸੇਮ ਸ਼ਰਤ ਹੈਗੀ ਆ ਕਿ ਜਿਹੜਾ ਤੁਸੀਂ ਐਮਏ ਵਿੱਚ ਦਾਖਲਾ ਲਓਗੇ, ਐਮਏ ਜਿਹੜੀ ਤੁਹਾਡੀ ਹੈਗੀ ਆ ਡਿਸਟੈਂਸ ਮੋਡ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਬੀਐਡ ਤਾਂ ਚਲੋ ਰੈਗੂਲਰ ਕੋਰਸ ਹੈਗਾ ਹੀ ਹੈ। ਸੋ ਤੁਸੀਂ ਸਮਝ ਗਏ ਹੋਣੇ ਆ ਮੇਰੀ ਇਸ ਵੀਡੀਓ ਦੇ ਵਿੱਚ ਜੋ ਚੀਜ਼ਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਐਂਡ ਵੈਸੇ ਦੋਸਤੋ, ਗੱਲ ਇਹ ਵੀ ਆਉਂਦੀ ਹੈ ਕਿ ਜਿਹੜੇ ਕੋਰਸ ਦੀ ਮੈਂ ਗੱਲ ਕਰ ਰਿਹਾ, ਕਦੋਂ ਤੋਂ ਅਪਲਾਈ ਕਰ ਸਕਦੇ ਹਾਂ ਆਪਾਂ ਇਹਨਾਂ ਕੋਰਸਿਸ ਦੇ ਵਿੱਚ? ਸੋ ਇਹਨਾਂ ਦੇ ਵਿੱਚ ਅਪਲਾਈ ਕਰਨ ਦੀ ਜਿਹੜੀ ਡੇਟ ਹੈਗੀ ਆ, ਉਹ ਹੈਗੀ ਆ ਜੀ ਪੰਦਰਾਂ ਜੁਲਾਈ। ਪੰਦਰਾਂ ਜਾਂ ਫਿਰ ਸੋਲਾਂ ਜੁਲਾਈ ਤੱਕ ਜਿਹੜਾ ਆਨਲਾਈਨ ਪੋਰਟਲ ਹੈਗਾ ਆ, ਉਹ ਓਪਨ ਹੋ ਜਾਏਗਾ ਐਂਡ ਤੁਹਾਡੇ ਕੋਲ ਲਗਭਗ ਇੱਕ ਮੰਥ ਹੋਣਾ ਆ, ਤਾਂ ਤੁਸੀਂ ਆਨਲਾਈਨ ਫਾਰਮ ਵੀ ਫਿਲ ਕਰ ਸਕਦੇ ਹੋ। ਮੈਂ ਖੁਦ ਵੀ ਵੈਸੇ ਇੱਕ ਕੋਰਸ ਕਰਨ ਜਾ ਰਿਹਾ ਪੋਸਟ ਗ੍ਰੈਜੂਏਸ਼ਨ ਦਾ। ਮੈਂ ਸੋਚ ਰਿਹਾ ਮੈਂ ਖੁਦ ਵੀ ਇਸ ਕੋਰਸ ਦੇ ਵਿੱਚ ਦਾਖਲਾ ਲਵਾਂਗਾ, ਐਨਰੋਲ ਕਰੂੰਗਾ। ਸੋ ਇਹ ਗੱਲ ਸੀਗੀ ਐਂਡ ਉਦੋਂ ਵੀ ਮੈਂ ਤੁਹਾਨੂੰ ਗਾਈਡ ਕਰ ਦੂੰਗਾ ਕਿ ਤੁਸੀਂ ਇਸ ਫਾਰਮ ਨੂੰ ਫਿਲ ਕਿਵੇਂ ਕਰਨਾ ਆ। ਸੋ ਇਹ ਸਾਰੀ ਵੀਡੀਓ ਦੇ ਵਿੱਚ ਮੈਂ ਕੁਝ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦਾ ਤੁਹਾਨੂੰ ਸਾਰੀ ਗੱਲ ਸਮਝ ਲੱਗ ਗਈ ਹੋਣੀ ਆ। ਬਾਕੀ ਰਹਿ ਗਈ ਗੱਲ ਆਬਜੈਕਸ਼ਨ ਦੀ, ਕਿਉਂਕਿ ਕਾਫੀ ਸਾਰੇ ਸਟੂਡੈਂਟ ਦੇ ਦਿਮਾਗ ਵਿੱਚ, ਦਿਲ ਵਿੱਚ ਇੱਕੋ ਹੀ ਕੁਐਸਚਨ ਹੋਊਗਾ, ਡਾਊਟ ਹੋਊਗਾ ਕਿ ਸਰ, ਜੇਕਰ ਮੈਂ E T T ਜਾਂ ਫਿਰ B A ਇਕੱਠੇ ਕਰ ਲੈਣਾ ਆ ਤੇ ਸਰ ਮੈਨੂੰ ਜੌਬ ਲੈਣ ਦੇ ਵਿੱਚ ਦਿੱਕਤ ਤਾਂ ਨਾ ਆਊਗੀ? ਸੋ ਜਵਾਬ ਹੈਗਾ ਬਿਲਕੁਲ ਨਹੀਂ, ਕਿਉਂਕਿ ਤੁਸੀਂ ਇੱਕ ਕੋਰਸ ਰੈਗੂਲਰ ਕਰ ਰਹੇ ਹੋ, ਦੂਜਾ ਕੋਰਸ ਡਿਸਟੈਂਸ ਮੋਡ ਦੇ ਵਿੱਚ ਕਰ ਰਹੇ ਹੋ। ਸੋ ਇਹਦੇ ਵਿੱਚ ਤੁਹਾਨੂੰ ਕੋਈ ਵੀ ਸਮੱਸਿਆ ਵੇਖਣ ਨੂੰ ਨਹੀਂ ਮਿਲੇਗੀ। ਐਂਡ ਇਸ ਦੇ ਨਾਲ ਨਾਲ ਤੁਸੀਂ ਸਾਰੀਆਂ ਗੱਲਾਂ ਨੂੰ ਸਮਝ ਗਏ ਹੋਣੇ ਆ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਆ। ਵੈਸੇ ਤਾਂ ਮੇਨ ਮੋਟਿਵ ਇਹਨਾਂ ਦਾ ਇਹ ਹੈਗਾ ਆ ਕਿ ਸਟੂਡੈਂਟ ਦਾ ਟਾਈਮ ਬਚੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਕੋਈ E T T ਦਾ ਕੈਂਡੀਡੇਟ ਹੈਗਾ ਸੀ ਜਿਹਨੇ ਪਹਿਲਾਂ ਦੀ B A ਕੀਤੀ ਹੋਈ ਹੈ, ਕਿਉਂਕਿ ਅੱਜ ਦੇ ਟਾਈਮ ਵਿੱਚ ਜੇ ਤੁਸੀਂ E T T ਕਰਨ ਜਾ ਰਹੇ ਹੋ ਤੇ E T T ਦੇ ਲਈ ਉਹਨਾਂ ਨੇ ਗ੍ਰੈਜੂਏਸ਼ਨ ਮਸਟ ਕੀਤੀ ਹੋਈ ਹੈ। ਜੇਕਰ ਤੁਸੀਂ ਗ੍ਰੈਜੂਏਸ਼ਨ ਨਹੀਂ ਕੀਤੀ ਹੋਈ ਤਾਂ ਤੁਸੀਂ E T T ਵਿੱਚ ਦਾਖਲਾ ਲੈ ਹੀ ਨਹੀਂ ਸਕਦੇ। ਬਟ ਦੋ ਸਾਲ ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ। ਦੋ ਸਾਲ ਪਹਿਲਾਂ ਬਾਰ੍ਹਵੀਂ ਦੇ ਨੰਬਰਾਂ ਦੇ ਆਧਾਰ ਤੇ, ਬਾਰ੍ਹਵੀਂ ਦੀ ਮੈਰਿਟ ਦੇ ਨੰਬਰਾਂ ਦੇ ਆਧਾਰ ਤੇ ਤੁਹਾਨੂੰ ਦਾਖਲਾ ਮਿਲ ਜਾਂਦਾ ਸੀਗਾ E T T course ਦੇ ਵਿੱਚ। ਬਟ ਹੁਣ ਇਹਨਾਂ ਵੱਲੋਂ ਜਿਹੜਾ ਐਂਟਰੈਂਸ ਟੈਸਟ ਲਿਆ ਜਾਂਦਾ ਆ, ਜਿਹਦੇ ਆਧਾਰ ਤੇ ਤੁਹਾਨੂੰ E T T ਵਿੱਚ ਦਾਖਲਾ ਮਿਲਦਾ ਆ। ਸੋ ਇਹ ਪੁਰਾਣੇ ਸਟੂਡੈਂਟ ਲਈ ਆ। ਕੁਝ ਪੁਰਾਣੇ ਸਟੂਡੈਂਟ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਪਹਿਲਾਂ ਕੀਤੀ ਹੋਈ ਹੈ। ਮੈਨੂੰ ਯਾਦ ਹੈ, ਅਜੇ ਹਫਤਾ ਹੋਇਆ ਹੋਊਗਾ, ਕਿਸੇ ਇੱਕ ਸਟੂਡੈਂਟ ਦੀ ਕਾਲ ਆਈ ਸੀਗੀ। ਵੈਸੇ ਤਾਂ ਸੀਨੀਅਰ ਸੀਗੇ ਕਾਫੀ, ਤੇ ਉਹਨਾਂ ਨੇ ਦੋ ਹਜ਼ਾਰ ਅੱਠ ਪਤਾ ਨਹੀਂ ਦਸ ਦੀ B A ਕੀਤੀ ਹੋਈ ਹੈ, ਤੇ ਉਹ ਪੁੱਛ ਰਹੇ ਸੀਗੇ ਕਿ ਸਰ, ਮੇਰੀ E T T and B A ਇਕੱਠੀ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਰੈਗੂਲਰ ਕੋਰਸ ਹੈ? ਉਹ ਕਹਿੰਦੇ ਹਾਂਜੀ। ਤੇ ਮੈਂ ਕਿਹਾ ਵੀ ਇਨਵੈਲਿਡ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਤਾਂ ਡਿਸਟੈਂਸ ਐਜੂਕੇਸ਼ਨ ਸ਼ਾਇਦ ਨਹੀਂ ਸੀ, ਕਿਉਂਕਿ ਇਹ ਪ੍ਰੋਗਰਾਮ ਰੀਸੈਂਟਲੀ ਉਹਨਾਂ ਦੁਆਰਾ ਲਾਂਚ ਕੀਤਾ ਗਿਆ ਕਿ ਤੁਸੀਂ ਇੱਕ ਟਾਈਮ ਤੇ ਦੋ ਕੋਰਸ ਕਰ ਸਕਦੇ ਹੋ। ਆਨਲਾਈਨ ਐਜੂਕੇਸ਼ਨ ਦੀ ਜੇਕਰ ਜੇਕਰ ਆਪਾਂ ਗੱਲ ਕਰੀਏ ਕਿ ਇਹ ਵਾਲਾ ਕੋਰਸ ਉਹਨਾਂ ਦੁਆਰਾ ਹੁਣ ਲਾਂਚ ਕੀਤਾ ਗਿਆ। ਸੋ ਗੱਲ ਸੇਮ ਹੈਗੀ ਆ ਕਿ ਜੇਕਰ ਪਹਿਲਾਂ ਕਿਸੇ ਨੇ ਕੀਤੀ ਹੋਈ ਆ, ਉਹ ਤਾਂ ਇਨਵੈਲਿਡ ਹੈ। ਸਕਰੂਟਨੀ ਦੇ ਟਾਈਮ ਤੁਹਾਨੂੰ ਕੱਢ ਦਿੱਤਾ ਜਾਏਗਾ, ਡਾਕੂਮੈਂਟ ਵੈਰੀਫਿਕੇਸ਼ਨ ਦੇ ਟਾਈਮ, ਕਿ ਬਈ ਇੱਕ ਟਾਈਮ ਤੇ ਤੂੰ ਦੋ ਰੈਗੂਲਰ ਕੋਰਸ ਕਰ ਕਿਵੇਂ ਲਏ। ਹੋਪ ਸੋ ਵੀਡੀਓ ਪਸੰਦ ਆਈ ਹੋਊਗੀ। ਕੋਈ ਹੋਰ ਡਾਊਟ ਹੋਵੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਿਓ। ਐਂਡ ਕਾਫੀ ਸਾਰੇ ਸਾਥੀ ਵੀਡੀਓ ਵੇਖਣ ਤੋਂ ਪਹਿਲਾਂ ਹੀ ਕਮੈਂਟ ਕਰ ਦਿੰਦੇ ਆ, ਕਿਉਂਕਿ ਹੋ ਸਕਦਾ ਜਦੋਂ ਇਹ ਕੋਈ ਵੀਡੀਓ ਵੇਖ ਰਿਹਾ ਹੋਵੇ, ਅਜੇ ਦੋ ਮਿੰਟ ਹੀ ਹੋਏ ਹੁੰਦੇ ਆ, ਉਹਨਾਂ ਨੇ ਆਪਦਾ ਕੁਐਸਚਨ ਪੁੱਟ ਕਰਤਾ ਹੁੰਦਾ ਤੇ ਲਾਸਟ ਤੱਕ ਉਹ ਵੀਡੀਓ ਵੇਖਦੇ ਨਹੀਂ। ਵੈਸੇ ਇਹ ਗੱਲ ਮੈਨੂੰ ਸਟਾਰਟਿੰਗ ਦੇ ਵਿੱਚ ਕਹਿਣੀ ਚਾਹੀਦੀ ਸੀ, ਬਟ ਕੋਈ ਗੱਲ ਨਹੀਂ। ਵੀਡੀਓ ਨੂੰ ਲਾਸਟ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you so much for watching. God bless you all.